ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਨਿਰਮਲ ਕੁਮਾਰ। ਅੱਜ 20 ਨੰਬਰ ਵਾਰਡ ਨੂੰ ਗੰਦੇ ਪਾਣੀ ਨੂੰ ਸਮੱਸਿਆ ਨੂੰ ਲੈ ਕੇ ਲੋਕਾਂ ਵੱਲੋਂ ਨਾਅਰੇਬਾਜ਼ੀ ਕੀਤੀ ਹੈ ਤੇ ਉਹਦੇ ਲੋਕ ਵੀ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਗੰਦੇ ਪਾਣੀ ਨੂੰ ਲੈ ਕੇ ਨਾਅਰੇਬਾਜ਼ੀ ਕੀਤੀ ਹੈ ਜੀ?
ਅਸੀਂ ਗੰਦੇ ਪਾਣੀ ਨੂੰ ਲੈ ਕੇ ਇਸ ਕਰਕੇ ਨਾਅਰੇਬਾਜ਼ੀ ਕੀਤੀ ਹੈ, ਸਾਨੂੰ 2 ਮਹੀਨੇ ਹੋ ਗਏ ਇੱਥੇ ਖੱਜਲ ਖੁਆਰ ਹੁੰਦਿਆਂ ਹੋਇਆਂ। ਸਾਡੇ ਗੰਦੇ ਪਾਣੀ ਦਾ ਕੋਈ ਨਿਕਾਸ ਨਹੀਂ ਹੋ ਰਿਹਾ। ਅਸੀਂ ਸੀਵਰੇਜ ਦੀ ਸਫਾਈ ਚਾਹੁੰਦੇ ਹਾਂ। ਪਾਣੀ ਸਾਡੇ ਇੱਥੇ ਕੱਢ ਕੇ ਤੁਰ ਜਾਂਦੇ ਨੇ, ਫਿਰ ਉਵੇਂ ਪਾਣੀ ਹੋ ਜਾਂਦਾ। ਸਾਨੂੰ ਇਹ ਮਨਜ਼ੂਰ ਨਹੀਂ ਹੈਗਾ। ਸਾਨੂੰ ਤਾਂ ਬਸ ਸੀਵਰੇਜ ਦੀ ਸਫਾਈ ਨਹੀਂ ਚਾਹੀਦੀ ਹੈ, ਇਹ ਸਾਨੂੰ ਜ਼ਰੂਰੀ ਹੈ। ਇੱਥੇ ਬਿਮਾਰੀਆਂ ਮਗਰੋਂ ਫੈਲਣਗੀਆਂ, ਉਹਦਾ ਕੋਈ ਜ਼ਿੰਮੇਵਾਰ ਬਣ ਸਕਦਾ ਦੱਸੋ ਸਾਨੂੰ। ਸੀਵਰੇਜ ਬੋਰਡ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ, ਐਕਸ਼ਨ ਨੂੰ ਬੇਨਤੀ ਕਰਦੇ ਹਾਂ, ਐਸਡੀਐਮ ਨੂੰ ਬੇਨਤੀ ਕਰਦੇ ਹਾਂ ਕਿ ਸਾਡੀ ਗਰੀਬਾਂ ਦੀ ਕੋਈ ਸਾਰ ਲੈਤੀ ਜਾਵੇ ਤੇ ਸਾਡਾ ਮਸਲਾ ਹੱਲ ਕੀਤਾ ਜਾਵੇ।
ਜੇ ਹੱਲ ਨਹੀਂ ਹੋਇਆ
ਫਿਰ ਅਸੀਂ ਸੀਵਰੇਜ ਬੋਰਡ ਦੇ ਮੂਹਰੇ ਜਾ ਕੇ ਧਰਨੇ ਲਾਵਾਂਗੇ, ਦਫ਼ਤਰ ਮੂਹਰੇ, ਉੱਥੇ ਮਰਨ ਵਰਤ ਵੀ ਰੱਖਾਂਗੇ।
ਤਾਂ ਸਾਡੇ ਨਾਲ ਹੋਰ ਵੀ ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹੀ ਗੱਲ ਹੈ ਵੀਰ ਜੀ, ਜਿਵੇਂ ਜੱਗਾ ਸਿੰਘ ਨੇ ਕਹੀ ਆ, ਜੇ ਸੀਵਰੇਜ ਬੋਰਡ ਵਾਲੇ ਆ ਜਾਂਦੇ ਨੇ ਗੱਡੀ ਭਰ ਕੇ, ਹਜੇ ਮੋੜ ਨਹੀਂ ਟੱਪਦੇ, ਨਾਲ ਦੀ ਨਾਲ ਪਾਣੀ ਪਿੱਛੇ ਫੇਰ ਆ ਜਾਂਦਾ ਐਟ ਏ ਟਾਈਮ। ਅਤੇ ਜ਼ਿਆਦਾ ਸਫਾਈ ਕਰਨ, ਚੰਗੀ ਤਰ੍ਹਾਂ ਕਰਨ, ਮਤਲਬ ਵੱਡੀ ਮਸ਼ੀਨ ਨਾਲ, ਠੀਕ ਹੈ ਨਾ, ਲਾਂਘਾ ਟੱਪਾ ਸਹੀ ਚਾਲੂ ਕਰਨ। ਇਹਦੇ ਪਾਣੀ ਦਾ ਐਡੇ ਐਡੇ ਗੋਡੇ ਗੋਡੇ ਪਾਣੀ ਖੜ੍ਹਾ, ਕੀ ਕਰਾਂਗੇ ਅਸੀਂ? ਕੰਮ ਕਾਰ ਸਾਡੇ ਬੰਦ ਹੋਏ ਪਏ ਨੇ, ਲਾਂਘੇ ਟਾਪੇ ਸਾਡਾ। ਜੇ ਕੋਈ ਸਕੂਟਰ ਮੋਟਰਸਾਈਕਲ ਵਾਲਾ ਆਉਂਦਾ ਤਾਂ ਅਸੀਂ ਬੈਠੇ ਹੁੰਦੇ ਹਾਂ ਤਾਂ ਇੰਨੇ ਛਿੱਟੇ ਪੈਂਦੇ ਉੱਤੇ ਸਾਡੇ, ਹੌਲੀ ਕੋਈ ਨਹੀਂ ਲੰਘ ਰਿਹਾ, ਸਮਝੇ? ਮਤਲਬ ਇਹਦਾ ਹੱਲ ਪਾਣੀ ਦਾ ਚੰਗੀ ਤਰ੍ਹਾਂ ਕਰੋ, ਜੇ ਕਰਨਾ ਜਿਵੇਂ ਮਰਜ਼ੀ ਕਰਿਆ ਜਾਵੇ, ਨਹੀਂ ਫਿਰ ਅਸੀਂ ਭਾਈ ਉੱਥੇ ਧਰਨੇ ਲਾਉਣੇ ਲਾਉਣੇ ਆ। ਜੇ ਅਸੀਂ ਫੋਨ ਵੀ ਲਾਉਣੇ ਆ ਮਹਿਕਮੇ 'ਚ, ਨੰਬਰ ਦਾ ਦੱਸਦੇ ਉਹਨੂੰ, ਸਾਡਾ ਫੋਨ ਕੱਟ ਦਿੰਦੇ ਨੇ, ਫੋਨ ਨਹੀਂ ਉਠਾਉਂਦੇ, ਚੱਕਦੇ ਵੀ ਬੰਦਾ ਨਹੀਂ ਫੋਨ 'ਤੇ ਗੱਲ ਤਾਂ ਕਰ ਸਕਦਾ ਬੰਦਾ, ਵੀ ਭੇਜਦੇ ਜਾਂ ਕਰਦੇ, ਫੋਨ ਨਹੀਂ ਚੱਕਦੇ ਉਹ।
ਜੇ ਘਰਾਂ ਦੀ ਗੱਲ ਕਰੀਏ, ਕਿੰਨੇ ਕੀ ਘਰ ਰਹਿੰਦੇ ਆ ਉਰੇ?
ਘਰ ਤਾਂ ਵੀਰ ਜੀ ਇੱਥੇ ਤੁਸੀਂ ਲਾ ਲਓ ਸਾਹਮਣੇ ਉੱਥੋਂ ਲਾ ਕੇ ਮੈਨੂੰ ਲੱਗਦਾ 5-7 ਹਜ਼ਾਰ ਘਰ ਤਾਂ, 5-4 ਹਜ਼ਾਰ ਉਸ ਤਾਂ ਨਵੇਂ ਆਏ ਥੋੜ੍ਹੇ ਚਿਰ ਦੇ, 5-4 ਹਜ਼ਾਰ ਤਾਂ ਗੱਲ ਹੀ ਕੁਛ ਨਹੀਂ ਹੈਗੇ ਹੈਗਾ ਇੰਨਾ। ਵੋਟਾਂ ਪੈਂਦੀਆਂ ਨੇ ਜਦੋਂ, ਉਦੋਂ ਇਕੱਲੇ ਇਕੱਲੇ ਹੱਥ ਜੋੜ ਕੇ ਆਉਂਦੇ ਨੇ।
ਜੇ ਸਿਹਤ ਸਹੂਲਤ ਦੀ ਗੱਲ ਕਰੀਏ, ਬੱਚੇ ਦੇਖਿਆ ਯਾਰ ਗੰਦਾ ਪਾਣੀ ਮਿਕਸ ਹੋ ਕੇ ਟੂਟੀਆਂ 'ਚ ਵੀ ਆ ਰਹੇ, ਇਹਨੂੰ ਕਿਵੇਂ ਦੇਖਦੇ ਹੋ?
ਵੀਰ ਜੀ, ਇੱਥੋਂ ਲੰਘਦੇ ਨੇ ਜਿਹੜੇ ਮਾਪੇ ਆਪਦੇ ਆ ਗੱਡੀਆਂ 'ਚ, ਸਕੂਟਰ ਮੋਟਰਸਾਈਕਲਾਂ 'ਤੇ ਤੁਰ ਕੇ, ਸਾਈਕਲਾਂ 'ਤੇ ਬਿਠਾ ਕੇ ਮਗਰ ਮੂਹਰੇ ਫੇਰ ਛੱਡ ਕੇ ਆਉਂਦੇ ਨੇ ਪਰੇ। ਇੱਥੋਂ ਦੀ ਜਦੋਂ ਮਰਜ਼ੀ ਸਵੇਰੇ ਸਕੂਲ ਦੇ ਟਾਈਮ ਦੇਖਿਆ ਜਾਵੇ, ਉਹਨਾਂ ਦੇ ਹੱਥਾਂ ਦੇ ਵਿੱਚ ਸਾਈਕਲਾਂ ਦੇ ਹੈਂਡਲ ਫੜੇ ਹੋਣਗੇ, ਜਵਾਕ ਨੂੰ ਇੱਕ ਨੂੰ ਮੂਹਰੇ ਇੱਕ ਨੂੰ ਮਗਰ ਐ ਐ ਲਿਜਾਂਦੇ ਨੇ। ਇੱਕ ਬੰਦਾ ਮਗਰ ਆਉਂਦਾ, ਬੈਗ ਚੱਕ ਕੇ ਲੈ ਜਾਂਦਾ ਵੀ ਬੈਗ ਫੜਾ ਕੇ ਆਵਾਂ ਉੱਥੇ, ਫੇਰ ਗਾਹਾਂ ਬੱਚੇ ਜਾਂਦੇ ਨੇ ਗਾਹਾਂ। ਇੱਥੇ ਟੂਟੀਆਂ ਵਿੱਚੋਂ ਮਿਕਸ ਆਉਂਦਾ ਵੀਰ ਜੀ, ਗੰਦਾ ਪਾਣੀ ਵੀ ਆਉਂਦਾ, ਮੁਸਕ ਵੀ ਮਾਰਦਾ, ਅੰਦਰ ਵੀ ਮੁਸਕ ਮਾਰਦਾ, ਇੱਥੇ ਹੈ ਹੀ ਮੁਸਕ ਸਾਰਾ ਇੱਥੇ।
ਗੰਦਾ ਪਾਣੀ ਟੂਟੀਆਂ ਮਿਕਸ ਹੋ ਰਿਹਾ?
ਮਹਿਕਮੇ ਵਾਲੇ ਆਉਣ ਇੱਥੇ ਤਾਂ ਮਾੜਾ ਮੋਟਾ ਹੁੰਦਾ, ਸਫਾਈ ਚੰਗੀ ਤਰ੍ਹਾਂ ਹੋਵੇ ਤਾਂ ਮਸਲਾ ਹੱਲ ਹੋਊ, ਨਹੀਂ ਇਹ ਤਾਂ ਹੈ ਨਹੀਂ ਵੀ ਆ ਗਏ ਗੱਡੀ ਭਰ ਕੇ ਲੈ ਗਏ, ਨਾਲ ਦੀ ਨਾਲ ਫਿਰ ਉਹਦੀ ਆ ਜਾਂਦਾ।
ਕੋਈ ਪ੍ਰਸ਼ਾਸਨ ਅਧਿਕਾਰੀ ਹਜੇ ਤੱਕ ਪਹੁੰਚਿਆ ਹੋਵੇ,
ਵੀਰ ਜੀ ਕੋਈ ਵੀ ਨਹੀਂ ਆਇਆ, ਪ੍ਰਸ਼ਾਸਨ ਅਧਿਕਾਰੀ ਨਹੀਂ ਆਇਆ, ਕੋਈ ਮਹਿਕਮੇ ਦਾ ਨਹੀਂ ਆਇਆ, ਕੋਈ ਵੀ ਨਹੀਂ ਆਇਆ ਸਾਡੇ ਕੋਲ ਇੱਥੇ।
ਐਮਸੀ ਵਗੈਰਾ?
ਵੀਰ ਜੀ ਕੋਈ ਵੀ ਨਹੀਂ ਆਇਆ, ਇੱਕ ਵੀ ਨਹੀਂ ਆਇਆ ਕੋਈ। ਜੇ ਊਂ ਲੰਘਦੇ ਹੋਣਗੇ ਵੇਲੇ ਕੁਵੇਲੇ ਸਕੂਟਰ ਮੋਟਰਸਾਈਕਲਾਂ 'ਤੇ, ਗੱਡੀਆਂ 'ਚ, ਉਹ ਗੱਲ ਵੱਖਰੀ ਹੈ। ਇੱਥੇ ਕੋਈ ਵੀ ਨਹੀਂ ਆਇਆ ਸਾਡੇ ਕੋਲ, ਕੋਈ ਵੀ ਨਹੀਂ ਬੰਦਾ ਲੰਘ ਰਿਹਾ ਇੱਥੋਂ ਦੀ ਵੀ ਦੱਸਦੇ ਬੰਦਾ ਭਾਈ ਆਹ ਹੱਲ ਕਰੀਏ। ਸਾਨੂੰ ਐਮਸੀ 'ਤੇ ਲਾ ਲਓ, ਐਮਸੀ ਕਹਿੰਦੇ ਸਾਨੂੰ ਵੀ ਨਾਲ ਸਾਡੇ ਖੜ੍ਹੇ ਹੋਵੋ ਤੁਸੀਂ, ਅਸੀਂ ਨਾਲ ਖੜ੍ਹੇ ਹੋਵਾਂਗੇ। ਕੋਈ ਆਊ ਬੰਦਾ ਫੇਰ ਹੀ ਹੈ ਨਾ। ਅਸੀਂ ਤਾਂ ਆਪਦੇ ਪੱਧਰ 'ਤੇ ਆਪਦੇ ਪੈਰਾਂ 'ਤੇ ਆਪ ਧਰਨੇ ਦਿੱਤੇ ਨੇ ਵੀ ਸਾਡੇ ਤਾਂ ਕਾਰੋਬਾਰ ਵੀ ਠੱਪ ਨੇ, ਲਾਂਘਾ ਟਾਪਾ ਠੱਪ ਹੈ, ਮੁਸਕ ਮਾਰਦਾ ਹੈ, ਸਕੂਟਰ ਮੋਟਰਸਾਈਕਲ ਲੰਘਦੇ ਨੇ ਚੱਕਣ ਉਹ ਹੈ ਵੋਟ ਰਾਜ ਹੈ ਉਹਦਾ। ਮੌਕੇ 'ਤੇ ਆ ਗਏ ਹੁਣ ਵੀ ਆਉਣ ਕਢਵਾਉਣ, ਜੇ ਹੁਣ ਆਪਾਂ ਅਸੀਂ ਕਢਵਾ ਲੈ ਕੁਰਸੀ ਨਾਲ ਤਾਂ ਅਸੀਂ ਬਹਿ ਜਾਂਦੇ ਹਾਂ। ਹੁਣ ਕੁਰਸੀ ਬੈਠਣ ਨਾਲ ਨਹੀਂ ਹੁੰਦਾ, ਮਤਲਬ ਮਸਲਾ ਹੱਲ ਹੋਵੇ ਫੇਰ ਹੁੰਦਾ ਵੀ ਆਪਾਂ ਕਹਿੰਦੇ ਵੀ ਅਗਲਾ ਕਹਿੰਦਾ ਜੇ ਹੁਣ ਆਪਾਂ ਉਹੀ ਗੱਲ ਆ ਗਈ ਨਾ, ਜੇ ਕੁਰਸੀ 'ਤੇ ਬਹਿ ਕੇ ਉਹਨੇ ਫੋਟੋ ਕਰਾ ਲਈ, ਆਪਾਂ ਅੱਜ ਵੀ ਉਹਦਾ ਨਾਂ ਕਰ ਲਿਆ ਵੀ ਕੁਰਸੀ 'ਤੇ ਬਹਿ ਕੇ ਫੋਟੋ ਕਰਾ ਲਈ, ਮੈਂ ਕਰਾ ਲੈਣਾ, ਮੰਜੇ 'ਤੇ ਪੈ ਕੇ ਕਰਾ ਲੈਣਾ, ਉਹਦੇ ਨਾਲ ਨਹੀਂ ਮਸਲਾ ਹੱਲ ਹੁੰਦਾ। ਹੱਲ ਹੁੰਦਾ ਕਰਨ ਨਾਲ, ਨਾ ਕਿ ਪ੍ਰਧਾਨ ਨਾਲ ਚਾਹੇ ਕੋਈ ਵੀ ਆ, ਜੇ ਆਪਦਾ ਬੰਦਾ ਸਮਝਦਾ ਸਾਰਿਆਂ ਨੂੰ ਤਾਂ ਮਸਲੇ ਹੱਲ ਹੋਣਗੇ, ਨਹੀਂ ਹੁੰਦਾ ਨਹੀਂ।
ਮੇਰਾ ਨਾਮ ਹੈ ਜੀ ਕਰਮਜੀਤ ਸ਼ਰਮਾ।
5 ਨੰਬਰ 20 ਨਾਰਾ ਅਸੀਂ ਆਏ ਲਾ ਰਹੇ ਹਾਂ ਬੇਟੇ, ਗੰਦਾ ਪਾਣੀ ਬਹੁਤ ਜ਼ਿਆਦਾ, 2 ਮਹੀਨਿਆਂ ਤੋਂ ਗੰਦਾ ਪਾਣੀ ਆ ਰਿਹਾ ਹੈ। ਸਾਡੀਆਂ ਟੂਟੀਆਂ ਵਿੱਚ ਵੀ ਗੰਦਾ ਪਾਣੀ ਆ ਰਿਹਾ ਹੈ। ਬੱਚੇ ਨੇ ਬਿਮਾਰ ਹੋਏ ਪਏ ਨੇ, ਘਰ ਘਰ ਬੱਚਾ ਬਿਮਾਰ ਹੈ। ਅੱਜ ਮੈਂ ਸਾਨੂੰ ਲੰਘਣ ਨੂੰ ਵੀ ਥਾਂ ਨਹੀਂ, ਬੀਆਂ ਬੰਦ ਨੇ, ਸਾਰੀਆਂ ਸੜਕਾਂ ਵੀ ਬੰਦ ਨੇ, ਜਾਂ ਸੜਕਾਂ ਹੀ ਬੰਦ ਨੇ, ਬੀਆਂ ਨੇ ਤਾਂ ਆਪੀ ਬੰਦ ਹੋਣਾ। ਤੇ ਸਾਡਾ ਮਸਲਾ ਹੱਲ ਨਾ ਹੋਇਆ ਉਰੋਂ ਤਾਂ ਅਸੀਂ ਧਰਨਾ ਲਾਵਾਂਗੇ ਜੀ ਉੱਥੇ ਸਿਵਰ ਸਰਕਾਰ ਦੇ ਉੱਥੇ ਮੂਹਰੇ, ਅਸੀਂ ਉੱਥੇ ਧਰਨਾ ਲਾਵਾਂਗੇ, ਉੱਥੇ ਜਾਵਾਂਗੇ ਅਸੀਂ ਜੇ ਸਾਡਾ ਮਸਲਾ ਹੱਲ ਨਾ ਹੋਇਆ। ਹੁਣ ਸਾਡੇ ਸਰਕਾਰ ਨੇ, ਇਹਨੇ ਸਿਵਰ ਨੇ ਹੱਥ ਖੜੇ ਕਰਾਏ ਪਏ ਨੇ, ਫਿਰ ਅਸੀਂ ਉਹਨਾਂ ਦੇ ਹੱਥ ਖੜੇ ਕਰਾ ਦਾਂਗੇ ਜੇ ਸਾਡਾ ਨਾ ਕੋਈ ਮਸਲਾ ਹੱਲ ਹੋਇਆ। ਸਾਡੇ ਤਾਂ ਜਵਾਕ ਡਿੱਗ ਨੇ, ਬਿਮਾਰ ਸਾਡੇ ਜਵਾਕ ਪਏ ਨੇ, ਕਰੀਏ ਕੀ ਅਸੀਂ? ਚੱਕਣਾ ਵੀ ਮਤਲਬ ਕੋਈ ਉਹਨੂੰ ਲਿਜਾ ਨਹੀਂ ਸਕਦਾ, ਡਾਕਟਰ ਵੀ ਛੇਤੀ ਹੱਥ ਨਹੀਂ ਪਾਉਂਦਾ। ਲੰਘੀਏ ਕਿੱਥੋਂ ਦੀ ਲੰਘੀਏ? ਕੋਈ ਹੱਲ ਹੈ ਹੀ ਨਹੀਂ। ਮਸਲਾ ਹੱਲ ਕਰਦੇ ਨੇ ਇਹ ਕਿ ਨਹੀਂ ਕਰਦੇ, ਸਾਡਾ ਇਹ ਜਾਣਾ ਚਾਹੀਦਾ। ਸਾਡੇ ਸੀਵਰ ਮਤਲਬ ਸਾਡੇ ਇਹਨਾਂ ਨੇ ਵੱਡੀਆਂ ਮਸ਼ੀਨਾਂ ਲਾ ਕੇ ਖੋਲਣੇ ਚਾਹੀਦੇ ਨੇ, ਫਿਰ ਸਾਡਾ ਮਸਲਾ ਹੱਲ ਹੈ, ਨਹੀਂ ਅਸੀਂ ਤਾਹਾਂ ਤੋਂ ਤਾਹਾਂ ਤੱਕ ਪਹੁੰਚਾਂਗੇ।
ਅਜੇ ਕੁਮਾਰ ਜੀ। ਇੱਥੇ ਸਮੱਸਿਆ ਕਾਫੀ ਦਿਨਾਂ ਤੋਂ ਚੱਲ ਰਹੀ ਹੈ, ਜਿਹੜੀ ਆ ਲਾਈਨ ਆ ਸਿਲਟ ਪੈ ਗਈ ਹੈ ਤੇ ਇਹਦੀ ਸਫਾਈ ਕਰਵਾਉਣ ਲਈ ਸੁਪਰ ਸੈਕਸ਼ਨ ਮਸ਼ੀਨ ਵੀ ਮੰਗਵਾ ਲਿੱਤੀ ਗਈ ਹੈ ਅਤੇ ਉਹਦੇ ਨਾਲ ਕੰਮ ਜਲਦੀ ਸ਼ੁਰੂ ਕਰ ਦਿੱਤਾ ਜਾਵੇਗਾ। ਸਾਡੀ ਪੂਰੀ ਕੋਸ਼ਿਸ਼ ਹੈ ਕਿ ਅੱਜ ਰਾਤ ਮਸ਼ੀਨ ਲਾਈ ਜਾਵੇ। ਇੱਕ ਵਾਰੀ ਟੈਂਪਰੇਰੀ ਤੌਰ ਤੇ ਮਤਲਬ ਆ ਪਾਣੀ ਵਗੈਰਾ ਕਢਾਵਾਂਗੇ, ਲਾਈਨ ਚਲਾਵਾਂਗੇ ਇੱਥੋਂ।
ਜੇ ਇਹਨਾਂ ਵੱਲ ਇਹ ਵੀ ਗੱਲ ਆਖੀ ਜਾ ਰਹੀ, ਜੇ ਪਾਣੀ ਦਾ ਪੱਕਾ ਸਮੱਸਿਆ ਦਾ ਹੱਲ ਨਹੀਂ ਹੋਇਆ, ਪੱਕੇ ਤੌਰ ਤੇ ਮਰਨ ਵਰਤ ਵੀ ਇੱਥੇ ਧਰਨਾ ਲਾਣਗੇ, ਇਹਨੂੰ ਕਿਵੇਂ ਦੇਖਦੇ?
ਨਹੀਂ ਨਹੀਂ, ਇਸ ਚੀਜ਼ ਦੀ ਨੌਬਤ ਹੀ ਨਹੀਂ ਆਣੀ, ਤਾਂ ਹੀ ਆ ਬੰਦੇ ਕੰਮ ਕਰਨ ਦੇ ਰਹੇ ਆ। ਜਦੋਂ ਕਿ ਇਹਨਾਂ ਨੂੰ ਮੈਂ ਕਿਹਾ ਵੀ ਅੱਜ ਇੱਕ ਵਾਰੀ ਪਾਣੀ ਕੱਢਣ ਦਿਓ, ਸ਼ਾਮੀ ਮਸ਼ੀਨ ਲਾਵਾਂਗੇ।
ਇਹ ਸਨ ਵਾਰਡ ਨੰਬਰ 20 ਦੇ ਲੋਕ ਜਿਨ੍ਹਾਂ ਨੇ ਗੰਦੇ ਪਾਣੀ ਨੂੰ ਲੈ ਕੇ ਨਾਅਰੇਬਾਜ਼ੀ ਕੀਤੀ। ਉਹਨਾਂ ਵੱਲੋਂ ਇਹ ਵੀ ਗੱਲ ਆਖੀ ਹੈ, ਜੇ ਸਾਡੀ ਗੰਦੇ ਪਾਣੀ ਦਾ ਸਮੱਸਿਆ ਦਾ ਹੱਲ ਨਹੀਂ ਹੋਵੇਗਾ ਤੇ ਅਗਲਾ ਸੰਘਰਸ਼ ਕੀਤਾ ਜਾਵੇਗਾ। Dainik Savera ਲਈ ਨਿਰਮਲ ਕੁਮਾਰ ਦੀ ਰਿਪੋਰਟ, ਬਰਨਾਲਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਨਿਰਮਲ ਕੁਮਾਰ। ਅੱਜ 20 ਨੰਬਰ ਵਾਰਡ ਨੂੰ ਗੰਦੇ ਪਾਣੀ ਨੂੰ ਸਮੱਸਿਆ ਨੂੰ ਲੈ ਕੇ ਲੋਕਾਂ ਵੱਲੋਂ ਨਾਅਰੇਬਾਜ਼ੀ ਕੀਤੀ ਹੈ ਤੇ ਉਹਦੇ ਲੋਕ ਵੀ ਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਗੰਦੇ ਪਾਣੀ ਨੂੰ ਲੈ ਕੇ ਨਾਅਰੇਬਾਜ਼ੀ ਕੀਤੀ ਹੈ ਜੀ?
ਅਸੀਂ ਗੰਦੇ ਪਾਣੀ ਨੂੰ ਲੈ ਕੇ ਇਸ ਕਰਕੇ ਨਾਅਰੇਬਾਜ਼ੀ ਕੀਤੀ ਹੈ ਜੀ, ਸਾਨੂੰ 2 ਮਹੀਨੇ ਹੋ ਗਏ ਇੱਥੇ ਖੱਜਲ ਖੁਆਰ ਹੁੰਦਿਆਂ ਹੋਇਆਂ। ਸਾਡੇ ਗੰਦੇ ਪਾਣੀ ਦਾ ਕੋਈ ਨਿਕਾਸ ਨਹੀਂ ਹੋ ਰਿਹਾ। ਅਸੀਂ ਸੀਵਰੇਜ ਦੀ ਸਫਾਈ ਚਾਹੁੰਦੇ ਹਾਂ। ਪਾਣੀ ਸਾਡੇ ਇੱਥੇ ਕੱਢ ਕੇ ਤੁਰ ਜਾਂਦੇ ਨੇ, ਫਿਰ ਉਵੇਂ ਪਾਣੀ ਹੋ ਜਾਂਦਾ। ਸਾਨੂੰ ਇਹ ਮਨਜ਼ੂਰ ਨਹੀਂ ਹੈਗਾ। ਸਾਨੂੰ ਤਾਂ ਬਸ ਸੀਵਰੇਜ ਦੀ ਸਫਾਈ ਨਹੀਂ ਚਾਹੀਦੀ ਹੈ, ਇਹ ਸਾਨੂੰ ਜ਼ਰੂਰੀ ਹੈ। ਇੱਥੇ ਬਿਮਾਰੀਆਂ ਮਗਰੋਂ ਫੈਲਣਗੀਆਂ, ਉਹਦਾ ਕੋਈ ਜ਼ਿੰਮੇਵਾਰ ਬਣ ਸਕਦਾ ਦੱਸੋ ਸਾਨੂੰ। ਸੀਵਰੇਜ ਬੋਰਡ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ, ਐਕਸ਼ਨ ਨੂੰ ਬੇਨਤੀ ਕਰਦੇ ਹਾਂ, ਐਸਡੀਐਮ ਨੂੰ ਬੇਨਤੀ ਕਰਦੇ ਹਾਂ ਕਿ ਸਾਡੀ ਗਰੀਬਾਂ ਦੀ ਕੋਈ ਸਾਰ ਲੈਤੀ ਜਾਵੇ ਤੇ ਸਾਡਾ ਮਸਲਾ ਹੱਲ ਕੀਤਾ ਜਾਵੇ।
ਜੇ ਹੱਲ ਨਹੀਂ ਹੋਇਆ
ਫਿਰ ਅਸੀਂ ਸੀਵਰੇਜ ਬੋਰਡ ਦੇ ਮੂਹਰੇ ਜਾ ਕੇ ਧਰਨੇ ਲਾਵਾਂਗੇ, ਦਫ਼ਤਰ ਮੂਹਰੇ, ਉੱਥੇ ਮਰਨ ਵਰਤ ਵੀ ਰੱਖਾਂਗੇ।
ਤਾਂ ਸਾਡੇ ਨਾਲ ਹੋਰ ਵੀ ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹੀ ਗੱਲ ਹੈ ਵੀਰ ਜੀ, ਜਿਵੇਂ ਜੱਗਾ ਸਿੰਘ ਨੇ ਕਹੀ ਆ, ਜੇ ਸੀਵਰੇਜ ਬੋਰਡ ਵਾਲੇ ਆ ਜਾਂਦੇ ਨੇ ਗੱਡੀ ਭਰ ਕੇ, ਹਜੇ ਮੋੜ ਨਹੀਂ ਟੱਪਦੇ, ਨਾਲ ਦੀ ਨਾਲ ਪਾਣੀ ਪਿੱਛੇ ਫੇਰ ਆ ਜਾਂਦਾ ਐਟ ਏ ਟਾਈਮ। ਤੇ ਜ਼ਿਆਦਾ ਸਫਾਈ ਕਰਨ, ਚੰਗੀ ਤਰ੍ਹਾਂ ਕਰਨ, ਮਤਲਬ ਵੱਡੀ ਮਸ਼ੀਨ ਨਾਲ, ਠੀਕ ਹੈ ਨਾ, ਲਾਂਘਾ ਟੱਪਾ ਸਹੀ ਚਾਲੂ ਕਰਨ। ਇਹਦੇ ਪਾਣੀ ਦਾ ਐਡੇ ਐਡੇ ਗੋਡੇ ਗੋਡੇ ਪਾਣੀ ਖੜਾ, ਕੀ ਕਰਾਂਗੇ ਅਸੀਂ? ਕੰਮ ਕਾਰ ਸਾਡੇ ਬੰਦ ਹੋਏ ਪਏ ਨੇ, ਲਾਂਘੇ ਟੱਪੇ ਸਾਡਾ। ਜੇ ਕੋਈ ਸਕੂਟਰ ਮੋਟਰਸਾਈਕਲ ਵਾਲਾ ਆਉਂਦਾ ਹੈ ਤਾਂ ਅਸੀਂ ਬੈਠੇ ਹੁੰਦੇ ਹਾਂ ਤਾਂ ਇੰਨੇ ਛਿੱਟੇ ਪੈਂਦੇ ਉੱਤੇ ਸਾਡੇ, ਹੌਲੀ ਕੋਈ ਨਹੀਂ ਲੰਘ ਰਿਹਾ।
ਸਮਝੇ? ਮਤਲਬ ਇਹਦਾ ਹੱਲ ਪਾਣੀ ਦਾ ਚੰਗੀ ਤਰ੍ਹਾਂ ਕਰੋ, ਜੇ ਕਰਨਾ ਜਿਵੇਂ ਮਰਜ਼ੀ ਕਰਿਆ ਜਾਵੇ, ਨਹੀਂ ਫਿਰ ਅਸੀਂ ਭਾਈ ਉੱਥੇ ਧਰਨੇ ਲਾਉਣੇ ਲਾਉਣੇ ਆ। ਜੇ ਅਸੀਂ ਫੋਨ ਵੀ ਲਾਉਣੇ ਆ ਮਹਿਕਮੇ 'ਚ, ਨੰਬਰ ਦਾ ਦੱਸਦੇ ਉਹਨੂੰ, ਸਾਡਾ ਫੋਨ ਕੱਟ ਦਿੰਦੇ ਨੇ, ਫੋਨ ਨਹੀਂ ਉਠਾਉਂਦੇ, ਚੱਕਦੇ ਵੀ ਬੰਦਾ ਨਹੀਂ ਫੋਨ 'ਤੇ ਗੱਲ ਤਾਂ ਕਰ ਸਕਦਾ ਬੰਦਾ ਵੀ ਭੇਜਦੇ ਜਾਂ ਕਰਦੇ, ਫੋਨ ਨਹੀਂ ਚੱਕਦੇ ਉਹ।
ਜੇ ਘਰਾਂ ਦੀ ਗੱਲ ਕਰੀਏ, ਕਿੰਨੇ ਕੀ ਘਰ ਰਹਿੰਦੇ ਆ ਉਰੇ?
ਘਰ ਤਾਂ ਵੀਰ ਜੀ ਇੱਥੇ ਤੁਸੀਂ ਲਾ ਲਓ ਸਾਹਮਣੇ ਉੱਥੋਂ ਲਾ ਕੇ ਮੈਨੂੰ ਲੱਗਦਾ 5-7 ਹਜ਼ਾਰ ਘਰ ਤਾਂ 5-4 ਹਜ਼ਾਰ ਉਸ ਤਾਂ ਨਵੇਂ ਆਏ ਥੋੜ੍ਹੇ ਚੱਲਦੇ, 5-4 ਹਜ਼ਾਰ ਤਾਂ ਗੱਲ ਹੀ ਕੁਛ ਨਹੀਂ ਹੈਗੇ ਹੈਗਾ ਇੰਨਾ। ਵੋਟਾਂ ਪੈਂਦੀਆਂ ਨੇ ਜਦੋਂ, ਉਦੋਂ ਇਕੱਲੇ ਇਕੱਲੇ ਹੱਥ ਜੋੜ ਕੇ ਆਉਂਦੇ ਨੇ।
ਜੇ ਸਿਹਤ ਸਹੂਲਤ ਦੀ ਗੱਲ ਕਰੀਏ, ਬੱਚੇ ਦੇਖਿਆ ਯਾਰ ਗੰਦਾ ਪਾਣੀ ਮਿਕਸ ਹੋ ਕੇ ਟੂਟੀਆਂ 'ਚ ਵੀ ਆ ਰਹੇ, ਇਹਨੂੰ ਕਿਵੇਂ ਦੇਖਦੇ ਹੋ?
ਵੀਰ ਜੀ ਇੱਥੋਂ ਲੰਘਦੇ ਨੇ ਜਿਹੜੇ ਮਾਪੇ ਆਪਦੇ ਆ ਗੱਡੀਆਂ 'ਚ, ਸਕੂਟਰ ਮੋਟਰਸਾਈਕਲਾਂ 'ਤੇ ਤੁਰ ਕੇ ਸਾਈਕਲਾਂ 'ਤੇ ਬਿਠਾ ਕੇ ਮਗਰ ਮੂਹਰੇ ਫੇਰ ਛੱਡ ਕੇ ਆਉਂਦੇ ਨੇ ਪਰੇ। ਇੱਥੋਂ ਦੀ ਜਦੋਂ ਮਰਜ਼ੀ ਸਵੇਰੇ ਸਕੂਲ ਦੇ ਟਾਈਮ ਦੇਖਿਆ ਜਾਵੇ, ਉਹਨਾਂ ਦੇ ਹੱਥਾਂ ਦੇ ਵਿੱਚ ਸਾਈਕਲਾਂ ਦੇ ਹੈਂਡਲ ਫੜੇ ਹੋਣਗੇ, ਜਵਾਕ ਨੂੰ ਇੱਕ ਨੂੰ ਮੂਹਰੇ ਇੱਕ ਨੂੰ ਮਗਰ ਐ ਐ ਲਿਜਾਂਦੇ ਨੇ। ਇੱਕ ਬੰਦਾ ਮਗਰ ਆਉਂਦਾ, ਬੈਗ ਚੱਕ ਕੇ ਲੈ ਜਾਂਦਾ ਵੀ ਬੈਗ ਫੜਾ ਕੇ ਆਵਾਂ ਉੱਥੇ, ਫੇਰ ਗਾਹਾਂ ਬੱਚੇ ਜਾਂਦੇ ਨੇ ਗਾਹਾਂ। ਇੱਥੇ ਟੂਟੀਆਂ ਵਿੱਚੋਂ ਮਿਕਸ ਆਉਂਦਾ ਵੀਰ ਜੀ, ਗੰਦਾ ਪਾਣੀ ਵੀ ਆਉਂਦਾ, ਮੁਸਕ ਵੀ ਮਾਰਦਾ, ਅੰਦਰ ਵੀ ਮੁਸਕ ਮਾਰਦਾ, ਇੱਥੇ ਹੈ ਹੀ ਮੁਸਕ ਸਾਰਾ ਇੱਥੇ।
ਗੰਦਾ ਪਾਣੀ ਟੂਟੀਆਂ ਮਿਕਸ ਹੋ ਰਿਹਾ?
ਮਹਿਕਮੇ ਵਾਲੇ ਆਉਣ ਇੱਥੇ ਤਾਂ ਮਾੜਾ ਮੋਟਾ ਹੁੰਦਾ, ਸਫਾਈ ਚੰਗੀ ਤਰ੍ਹਾਂ ਹੋਵੇ ਤਾਂ ਮਸਲਾ ਹੱਲ। ਨਹੀਂ ਇਹ ਤਾਂ ਹੈ ਨਹੀਂ ਵੀ ਆ ਕੇ ਗੱਡੀ ਭਰ ਕੇ ਲੈ ਗਏ ਨਾਲ ਦੀ ਨਾਲ ਫਿਰ ਉਹਦੀ ਆ ਜਾਂਦਾ।
ਕੋਈ ਪ੍ਰਸ਼ਾਸਨ ਅਧਿਕਾਰੀ ਹਜੇ ਤੱਕ ਪਹੁੰਚਿਆ ਉਰੇ?
ਵੀਰ ਜੀ ਕੋਈ ਵੀ ਨਹੀਂ ਆਇਆ, ਪ੍ਰਸ਼ਾਸਨ ਅਧਿਕਾਰੀ ਨਹੀਂ ਆਇਆ, ਕੋਈ ਮਹਿਕਮੇ ਦਾ ਨਹੀਂ ਆਇਆ, ਕੋਈ ਵੀ ਨਹੀਂ ਆਇਆ ਸਾਡੇ ਕੋਲ ਇੱਥੇ।
ਐਮਸੀ ਵਗੈਰਾ?
ਵੀਰ ਜੀ ਕੋਈ ਵੀ ਨਹੀਂ ਆਇਆ, ਇੱਕ ਵੀ ਨਹੀਂ ਆਇਆ ਕੋਈ। ਜੇ ਊਂ ਲੰਘਦੇ ਹੋਣਗੇ ਵੇਲੇ ਕੁਵੇਲੇ ਸਕੂਟਰ ਮੋਟਰਸਾਈਕਲਾਂ 'ਤੇ ਗੱਡੀਆਂ 'ਚ, ਉਹ ਗੱਲ ਵੱਖਰੀ ਹੈ। ਇੱਥੇ ਕੋਈ ਵੀ ਨਹੀਂ ਆਇਆ ਸਾਡੇ ਕੋਲ, ਕੋਈ ਵੀ ਨਹੀਂ ਬੰਦਾ ਲੰਘ ਰਿਹਾ ਇੱਥੋਂ ਦੀ ਵੀ ਦੱਸਦੇ ਬੰਦਾ ਭਾਈ ਆਹ ਹੱਲ ਕਰੀਏ। ਸਾਨੂੰ ਐਮਸੀ 'ਤੇ ਲਾ ਲਓ, ਐਮਸੀ ਕਹਿੰਦੇ ਸਾਨੂੰ ਵੀ ਨਾਲ ਸਾਡੇ ਖੜ੍ਹੇ ਹੋਵੋ ਤੁਸੀਂ, ਅਸੀਂ ਨਾਲ ਖੜ੍ਹੇ ਹੋਵਾਂਗੇ। ਕੋਈ ਆਊ ਬੰਦਾ ਫੇਰ ਹੀ ਹੈ ਨਾ। ਅਸੀਂ ਤਾਂ ਆਪਦੇ ਪੱਧਰ 'ਤੇ ਆਪਦੇ ਪੈਰਾਂ 'ਤੇ ਆਪ ਧਰਨੇ ਦਿੱਤੇ ਨੇ ਵੀ ਸਾਡੇ ਤਾਂ ਕਾਰੋਬਾਰ ਵੀ ਠੱਪ ਨੇ, ਲਾਂਘਾ ਟਾਪਾ ਠੱਪ ਹੈ, ਮੁਸਕ ਮਾਰਦਾ ਹੈ, ਸਕੂਟਰ ਮੋਟਰਸਾਈਕਲ ਲੰਘਦੇ ਨੇ ਚੱਕਣ ਉਹ ਹੈ ਵੋਟ ਰਾਜ ਹੈ ਉਹਦਾ। ਮੌਕੇ 'ਤੇ ਆ ਗਏ ਹੁਣ ਵੀ ਆਉਣ ਕਢਵਾਉਣ, ਜੇ ਹੁਣ ਆਪਾਂ ਅਸੀਂ ਕਢਵਾ ਲੈ ਕੁਰਸੀ ਨਾਲ ਤਾਂ ਅਸੀਂ ਬਹਿ ਜਾਂਦੇ ਹਾਂ। ਹੁਣ ਕੁਰਸੀ ਬੈਠਣ ਨਾਲ ਨਹੀਂ ਹੁੰਦਾ, ਮਤਲਬ ਮਸਲਾ ਹੱਲ ਹੋਵੇ ਫੇਰ ਹੁੰਦਾ ਵੀ ਆਪਾਂ ਕਹਿੰਦੇ ਵੀ ਅਗਲਾ ਕਹਿੰਦਾ ਜੇ ਹੁਣ ਆਪਾਂ ਉਹੀ ਗੱਲ ਆ ਗਈ ਨਾ, ਜੇ ਕੁਰਸੀ 'ਤੇ ਬਹਿ ਕੇ ਉਹਨੇ ਫੋਟੋ ਕਰਾ ਲਈ, ਆਪਾਂ ਅੱਜ ਵੀ ਉਹਦਾ ਨਾਂ ਕਰ ਲਿਆ ਵੀ ਕੁਰਸੀ 'ਤੇ ਬਹਿ ਕੇ ਫੋਟੋ ਕਰਾ ਲਈ, ਮੈਂ ਕਰਾ ਲੈਣਾ, ਮੰਜੇ 'ਤੇ ਪੈ ਕੇ ਕਰਾ ਲੈਣਾ, ਉਹਦੇ ਨਾਲ ਨਹੀਂ ਮਸਲਾ ਹੱਲ ਹੁੰਦਾ। ਹੱਲ ਹੁੰਦਾ ਕਰਨ ਨਾਲ, ਨਾ ਕਿ ਪ੍ਰਧਾਨ ਨਾਲ ਚਾਹੇ ਕੋਈ ਵੀ ਆ, ਜੇ ਆਪਦਾ ਬੰਦਾ ਸਮਝਦਾ ਸਾਰਿਆਂ ਨੂੰ ਤਾਂ ਮਸਲੇ ਹੱਲ ਹੋਣਗੇ, ਨਹੀਂ ਹੁੰਦਾ ਨਹੀਂ।
ਮੇਰਾ ਨਾਮ ਹੈ ਜੀ ਕਰਮਜੀਤ ਸ਼ਰਮਾ, 5 ਨੰਬਰ 20। ਨਾਰਾ ਅਸੀਂ ਆਏ ਲਾ ਰਹੇ ਹਾਂ ਬੇਟੇ, ਗੰਦਾ ਪਾਣੀ ਬਹੁਤ ਜ਼ਿਆਦਾ, 2 ਮਹੀਨਿਆਂ ਤੋਂ ਗੰਦਾ ਪਾਣੀ ਆ ਰਿਹਾ ਹੈ। ਸਾਡੀਆਂ ਟੂਟੀਆਂ ਵਿੱਚ ਵੀ ਗੰਦਾ ਪਾਣੀ ਆ ਰਿਹਾ ਹੈ। ਬੱਚੇ ਨੇ ਬਿਮਾਰ ਹੋਏ ਪਏ ਨੇ, ਘਰ ਘਰ ਬੱਚਾ ਬਿਮਾਰ ਹੈ। ਅੱਜ ਮੈਂ ਸਾਨੂੰ ਲੰਘਣ ਨੂੰ ਵੀ ਥਾਂ ਨਹੀਂ, ਬੀਆਂ ਬੰਦ ਨੇ, ਸਾਰੀਆਂ ਸੜਕਾਂ ਵੀ ਬੰਦ ਨੇ, ਜਾਂ ਸੜਕਾਂ ਹੀ ਬੰਦ ਨੇ, ਬੀਆਂ ਨੇ ਤਾਂ ਆਪੀ ਬੰਦ ਹੋਣਾ। ਤੇ ਸਾਡਾ ਮਸਲਾ ਹੱਲ ਨਾ ਹੋਇਆ ਉਰੋਂ ਤਾਂ ਅਸੀਂ ਧਰਨਾ ਲਾਵਾਂਗੇ ਜੀ ਉੱਥੇ ਸਿਵਰ ਸਰਕਾਰ ਦੇ ਉੱਥੇ ਮੂਹਰੇ, ਅਸੀਂ ਉੱਥੇ ਧਰਨਾ ਲਾਵਾਂਗੇ, ਉੱਥੇ ਜਾਵਾਂਗੇ ਅਸੀਂ। ਜੇ ਸਾਡਾ ਮਸਲਾ ਹੱਲ ਨਾ ਹੋਇਆ, ਹੁਣ ਸਾਡੇ ਸਰਕਾਰ ਨੇ ਇਹਨੇ ਸਿਵਰ ਨੇ ਹੱਥ ਖੜੇ ਕਰਾਏ ਪਏ ਨੇ, ਫਿਰ ਅਸੀਂ ਉਹਨਾਂ ਦੇ ਹੱਥ ਖੜੇ ਕਰਾ ਦਾਂਗੇ ਜੇ ਸਾਡਾ ਨਾ ਕੋਈ ਮਸਲਾ ਹੱਲ ਹੋਇਆ। ਸਾਡੇ ਤਾਂ ਜਵਾਕ ਡਿੱਗਦੇ ਨੇ, ਬਿਮਾਰ ਸਾਡੇ ਜਵਾਕ ਪਏ ਨੇ, ਕਰੀਏ ਕੀ ਅਸੀਂ? ਚੱਕਣਾ ਵੀ ਮਤਲਬ ਕੋਈ ਉਹਨੂੰ ਲਿਜਾ ਨਹੀਂ ਸਕਦਾ, ਡਾਕਟਰ ਵੀ ਛੇਤੀ ਹੱਥ ਨਹੀਂ ਪਾਉਂਦਾ। ਲੰਘੀਏ ਕਿੱਥੋਂ ਦੀ ਲੰਘੀਏ? ਕੋਈ ਹੱਲ ਹੈ ਹੀ ਨਹੀਂ। ਮਸਲਾ ਹੱਲ ਕਰਦੇ ਨੇ ਇਹ ਕਿ ਨਹੀਂ ਕਰਦੇ, ਸਾਡਾ ਇਹ ਜਾਣਾ ਚਾਹੀਦਾ। ਸਾਡੇ ਸੀਵਰ ਮਤਲਬ ਸਾਡੇ ਇਹਨਾਂ ਨੇ ਵੱਡੀਆਂ ਮਸ਼ੀਨਾਂ ਲਾ ਕੇ ਖੋਲਣੇ ਚਾਹੀਦੇ ਨੇ, ਫਿਰ ਸਾਡਾ ਮਸਲਾ ਹੱਲ ਹੈ, ਨਹੀਂ ਅਸੀਂ ਤਾਹਾਂ ਤੋਂ ਤਾਹਾਂ ਤੱਕ ਪਹੁੰਚਾਂਗੇ।
ਅਜੇ ਕੁਮਾਰ ਜੀ।
ਇੱਥੇ ਸਮੱਸਿਆ ਕਾਫੀ ਦਿਨਾਂ ਤੋਂ ਚੱਲ ਰਹੀ ਹੈ, ਜਿਹੜੀ ਇਹ ਲਾਈਨ ਆ ਸਿਲਟ ਪੈ ਗਈ ਹੈ ਤੇ ਇਹਦੀ ਸਫਾਈ ਕਰਵਾਉਣ ਲਈ ਸੁਪਰ ਸੈਕਸ਼ਨ ਮਸ਼ੀਨ ਵੀ ਮੰਗਵਾ ਲਿੱਤੀ ਗਈ ਹੈ ਅਤੇ ਉਹਦੇ ਨਾਲ ਕੰਮ ਜਲਦੀ ਸ਼ੁਰੂ ਕਰ ਦਿੱਤਾ ਜਾਵੇਗਾ। ਸਾਡੀ ਪੂਰੀ ਕੋਸ਼ਿਸ਼ ਹੈ ਕਿ ਅੱਜ ਰਾਤ ਮਸ਼ੀਨ ਲਾਈ ਜਾਵੇ। ਇੱਕ ਵਾਰੀ ਟੈਂਪਰੇਰੀ ਤੌਰ ਤੇ ਮਤਲਬ ਆ ਪਾਣੀ ਵਗੈਰਾ ਕਢਾਵਾਂਗੇ, ਲਾਈਨ ਚਲਾਵਾਂਗੇ ਇੱਥੋਂ।
ਜੇ ਇਹਨਾਂ ਵੱਲ ਇਹ ਵੀ ਗੱਲ ਆਖੀ ਜਾ ਰਹੀ, ਜੇ ਪਾਣੀ ਦਾ ਪੱਕਾ ਸਮੱਸਿਆ ਦਾ ਹੱਲ ਨਹੀਂ ਹੋਇਆ, ਪੱਕੇ ਤੌਰ ਤੇ ਮਰਨ ਵਰਤ ਵੀ ਇੱਥੇ ਧਰਨਾ ਲਾਣਗੇ, ਇਹਨੂੰ ਕਿਵੇਂ ਦੇਖਦੇ?
ਨਹੀਂ, ਇਸ ਚੀਜ਼ ਦੀ ਨੌਬਤ ਹੀ ਨਹੀਂ ਆਣੀ। ਤਾਂ ਹੀ ਆ ਬੰਦੇ ਕੰਮ ਕਰਨ ਦੇ ਰਹੇ ਆ, ਜਦੋਂ ਕਿ ਇਹਨਾਂ ਨੂੰ ਮੈਂ ਕਿਹਾ ਵੀ ਅੱਜ ਇੱਕ ਵਾਰੀ ਪਾਣੀ ਕੱਢਣ ਦਿਓ, ਸ਼ਾਮੀ ਮਸ਼ੀਨ ਲਾਵਾਂਗੇ।
ਇਹ ਸਨ ਵਾਰਡ ਨੰਬਰ 20 ਦੇ ਲੋਕ ਜਿਨ੍ਹਾਂ ਨੇ ਗੰਦੇ ਪਾਣੀ ਨੂੰ ਲੈ ਕੇ ਨਾਅਰੇਬਾਜ਼ੀ ਕੀਤੀ। ਉਹਨਾਂ ਵੱਲੋਂ ਇਹ ਵੀ ਗੱਲ ਆਖੀ ਹੈ, ਜੇ ਸਾਡੀ ਗੰਦੇ ਪਾਣੀ ਦਾ ਸਮੱਸਿਆ ਦਾ ਹੱਲ ਨਹੀਂ ਹੋਵੇਗਾ ਤੇ ਅਗਲਾ ਸੰਘਰਸ਼ ਕੀਤਾ ਜਾਵੇਗਾ। Dainik Savera ਲਈ ਨਿਰਮਲ ਕੁਮਾਰ ਦੀ ਰਿਪੋਰਟ, Barnala.